ਰੈਡੀ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ 2 ਦਿਨ ਦੀ ਸੰਖੇਪ ਭਾਰਤ ਯਾਤਰਾ ਬੇਹੱਦ ਮਹੱਤਵਪੂਰਨ ਰਹੀ ਹੈ ਡੰਡੀ। ਇਸ ਤੋਂ ਪਹਿਲਾਂ ਪੁਤਿਨ ਦਸੰਬਰ 2021 ਵਿੱਚ ਭਾਰਤ ਆਏ ਸਨ ਡੰਡੀ। ਉਸ ਤੋਂ ਬਾਅਦ 2 ਫਰਵਰੀ 2022 ਵਿੱਚ ਰੂਸ ਅਤੇ ਯੂਕਰੇਨ ਦੀ ਜੰਗ ਸ਼ੁਰੂ ਹੋ ਗਈ ਡੰਡੀ। ਇਹ ਤਬਾਹਕੁੰਨ ਜੰਗਲ ਹਾਲੇ ਤੱਕ ਜਾਰੀ ਹੈ ਡੰਡੀ। ਦੋਹਾਂ ਦੇਸ਼ਾਂ ਦੇ ਮੁਖੀਆਂ ਦੀ ਸਾਲਾਨਾ ਮਿਲਣੀ ਹੁੰਦੀ ਹੈ, ਜਿਸ ਵਿੱਚ ਅਹਿਮ ਆਪਸੀ ਅਤੇ ਕੌਮਾਂਤਰੀ ਮਸਲਿਆਂ 'ਤੇ ਵਿਚਾਰ ਵਟਾਂਦਰਾ ਹੁੰਦਾ ਹੈ ਡੰਡੀ। ਪਿਛਲੇ ਸਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਾਸਕੋ ਗਏ ਸਨ ਡੰਡੀ। ਇਸ ਵਾਰ 23ਵੀਂ ਸਾਲਾਨਾ ਮਿਲਣੀ ਲਈ ਪੁਤਿਨ ਦਾ ਭਾਰਤ ਆਉਣਾ ਵਿਸ਼ੇਸ਼ ਮਹੱਤਵ ਰੱਖਦਾ ਹੈ ਡੰਡੀ। ਇਸ ਸਮੇਂ ਰੂਸ ਨੂੰ ਵੀ ਅਨੇਕਾਂ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਡੰਡੀ। ਯੂਰਪੀਅਨ ਯੂਨੀਅਨ ਦੇ ਅਨੇਕਾਂ ਹੀ ਦੇਸ਼ ਰੂਸ ਤੇ ਯੂਕਰੇਨ ਦੀ ਜੰਗ ਕਾਰਨ ਯੂਕਰੇਨ ਦੀ ਮਦਦ ਕਰ ਰਹੇ ਹਨ ਡੰਡੀ। ਚਾਹੇ ਯੂਕਰੇਨ ਹਾਲੇ ਤੱਕ ਅਮਰੀਕਾ ਤੇ ਯੂਰਪੀਅਨ ਸੰਘ ਦੇ ਫੌਜੀ ਗੱਠਜੋੜ ਨਾਟੋ ਦਾ ਮੈਂਬਰ ਤਾਂ ਨਹੀਂ ਬਣ ਸਕਿਆ, ਪਰ ਜੇਕਰ ਯੂਕਰੇਨ ਇੰਨੇ ਲੰਬੇ ਅਰਸੇ ਤੱਕ ਰੂਸ ਵਰਗੀ ਮਹਾਂਸ਼ਕਤੀ ਨਾਲ ਲੜਾਈ ਲੜਦਾ ਆ ਰਿਹਾ ਹੈ, ਤਾਂ ਇਹ ਨਾਟੋ ਦੇਸ਼ਾਂ ਅਤੇ ਅਮਰੀਕਾ ਦੀ ਮਦਦ ਕਰਕੇ ਹੀ ਸੰਭਵ ਹੋ ਸਕਿਆ ਹੈ ਡੰਡੀ। ਭਾਰਤ ਲਈ ਵੀ ਇਹ ਸਥਿਤੀ ਬੇਹੱਦ ਮੁਸ਼ਕਿਲ ਅਤੇ ਤਲਵਾਰ ਦੀ ਧਾਰ 'ਤੇ ਤੁਰਨ ਵਰਗੀ ਹੈ ਡੰਡੀ। 1947 ਵਿੱਚ ਜਦੋਂ ਭਾਰਤ ਆਜ਼ਾਦ ਹੋਇਆ ਸੀ, ਤਾਂ ਸੋਵੀਅਤ ਯੂਨੀਅਨ, ਜਿਸ ਵਿੱਚ ਮੁੱਖ ਭਾਗੀਦਾਰ ਰੂਸ ਹੀ ਸੀ, ਨੇ ਹਰ ਮਸਲੇ 'ਤੇ ਭਾਰਤ ਨਾਲ ਖੜ੍ਹੇ ਹੋਣ ਨੂੰ ਤਰਜੀਹ ਰੈਡੀ ਦਿੱਤੀ ਸੀ ਡੰਡੀ। ਲੋੜਵੰਦ ਭਾਰਤ ਲਈ ਉਸ ਨੇ ਅਨੇਕਾਂ ਮੌਕੇ ਮੁਹੱਈਆ ਕਰਵਾਏ ਅਤੇ ਕਸ਼ਮੀਰ ਵਰਗੇ ਮੁੱਦੇ 'ਤੇ ਪਾਕਿਸਤਾਨ ਦੇ ਖ਼ਿਲਾਫ਼ ਭਾਰਤ ਦਾ ਡਟਕੇ ਸਾਥ ਦਿੱਤਾ ਸੀ ਡੰਡੀ। ਉਸ ਸਮੇਂ ਅਮਰੀਕਾ ਇਸ ਲਈ ਪਾਕਿਸਤਾਨ ਪੱਖੀ ਸੀ, ਕਿਉਂਕਿ ਪਾਕਿਸਤਾਨ ਨੂੰ ਹਰ ਤਰ੍ਹਾਂ ਨਾਲ ਵੱਡੀ ਸਹਾਇਤਾ ਦੀ ਲੋੜ ਸੀ ਡੰਡੀ। ਇਸ ਦੀ ਪੂਰਤੀ ਲਈ ਇਹ ਇੱਕ ਤਰ੍ਹਾਂ ਨਾਲ ਅਮਰੀਕਾ ਦੀ ਝੋਲੀ ਵਿੱਚ ਹੀ ਡਿੱਗ ਚੁੱਕਾ ਸੀ ਡੰਡੀ। ਇਸ ਮਸਲੇ 'ਤੇ ਪਿਛਲੇ 78 ਸਾਲਾਂ ਵਿੱਚ ਭਾਰਤ ਤੇ ਪਾਕਿਸਤਾਨ ਦੀਆਂ ਆਪਸੀ ਲੜਾਈਆਂ ਵਿੱਚ ਸੋਵੀਅਤ ਯੂਨੀਅਨ ਨੇ ਹਮੇਸ਼ਾ ਭਾਰਤ ਨਾਲ ਖੜ੍ਹੇ ਹੋਣ ਨੂੰ ਹੀ ਤਰਜੀਹ ਦਿੱਤੀ ਹੈ ਡੰਡੀ। ਇੱਥੋਂ ਤੱਕ ਕਿ ਸਾਲ 1962 ਵਿੱਚ ਕਮਿਊਨਿਸਟ ਦੇਸ਼ ਚੀਨ ਤੇ ਭਾਰਤ ਵਿਚਲੇ ਹੋਈ ਜੰਗ ਵਿੱਚ ਵੀ ਰੂਸ ਨੇ ਆਪਣੇ ਕਮਿਊਨਿਸਟ ਸਾਥੀ ਦੇਸ਼ ਦਾ ਸਾਥ ਦੇਣ ਦੀ ਬਜਾਏ ਇੱਕ ਤਰ੍ਹਾਂ ਨਾਲ ਨਿਰਪੱਖ ਹੋਣ ਦਾ ਸਬੂਤ ਹੀ ਦਿੱਤਾ ਸੀ ਡੰਡੀ। ਇੱਥੇ ਹੀ ਬੱਸ ਨਹੀਂ, ਉਸ ਨੇ ਭਾਰਤ ਦੇ ਮੁੱਢਲੇ ਢਾਂਚੇ ਨੂੰ ਨਵਿਆਉਣ ਅਤੇ ਮਜ਼ਬੂਤ ਕਰਨ ਲਈ ਅਨੇਕਾਂ ਕਾਰਖਾਨੇ ਇੱਥੇ ਲਗਾਏ ਡੰਡੀ। ਇਸ ਦੇ ਨਾਲ ਨਾਲ ਹਰ ਤਰ੍ਹਾਂ ਦਾ ਫੌਜੀ ਸਮਾਨ ਵੀ ਸੋਵੀਅਤ ਯੂਨੀਅਨ ਭਾਰਤ ਨੂੰ ਦਿੰਦਾ ਰਿਹਾ ਡੰਡੀ। ਇਸੇ ਸਮੇਂ ਵਿੱਚ ਉਸ ਨੇ ਪੁਲਾੜ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰੀਆਂ ਡੰਡੀ। ਪਰ ਨਾਲ ਨਾਲ ਉਹ ਇਸ ਖੇਤਰ ਵਿੱਚ ਵੀ ਭਾਰਤ ਦੀ ਪੁਲਾੜ ਖੋਜ ਸੰਸਥਾ ਇਸਰੋ ਦੀ ਵੀ ਮਦਦ ਕਰਦਾ ਰਿਹਾ ਡੰਡੀ। ਅੱਜ ਤੱਕ ਵੀ ਭਾਰਤ ਆਪਣੇ ਫੌਜੀ ਹਥਿਆਰਾਂ ਦੇ ਕਲ-ਪੁਰਜ਼ਿਆਂ ਲਈ ਵੱਡੀ ਹੱਦ ਤੱਕ ਰੂਸ ਵੱਲ ਹੀ ਵੇਖਦਾ ਰਿਹਾ ਹੈ ਡੰਡੀ।